ਹੈਲੋ।
ਹੈਲੋ।
ਯਾਰ ਬਾਈ, ਨਾ ਬਣਾਓ ਯਾਰ।
ਫਿਰ ਚੋਰੀ ਕਰਨੇ ਨੂੰ ਕਿਹਨੇ ਕਿਹਾ?
ਕਰਦੇ ਨੂੰ ਸ਼ਰਮ ਨਹੀਂ ਆਈ ਤੈਨੂੰ ਹੈ?
ਹਾਂਜੀ ਬੀਬੀ, ਕੀ ਕਹਿਣਾ ਚਾਹੁੰਦੇ ਆ? ਕਿਆ ਹੋਇਆ?
ਇਧਰੋਂ ਆਇਆ, ਆ ਕੇ ਉੱਥੇ ਖੜਿਆ, ਮੇਰੇ ਨੇੜੇ ਨਹੀਂ ਆਇਆ। ਮੈਨੂੰ ਕਹਿੰਦਾ, ਬੀਬੀ, ਸਰਪੰਚ ਦਾ ਘਰ ਇੱਥੇ ਕਿੱਥੇ ਆ?
ਅੱਛਾ ਜੀ।
ਮੈਂ ਕਿਹਾ, ਭਾਈ, ਸਰਪੰਚ ਦਾ ਘਰ, ਮੈਂ ਕਿਹਾ ਉਹ ਗੁਰਦੁਆਰਾ ਹੈ, ਵੀ ਗੁਰਦੁਆਰੇ ਦੇ ਇੱਧਰ ਨੂੰ ਮੁੜ ਜੀ।
ਹਾਂ ਜੀ।
ਬਈ ਉਧਰ ਨੂੰ ਦੁਕਾਨ ਆਊਗੀ ਉੱਥੇ ਤੈਨੂੰ। ਕਹਿੰਦਾ, ਕਰਿਆਨੇ ਦੀ? ਪੁੱਛ ਲਾ, ਮੂੰਹ ਪਰ ਬੈਠਾ, ਕਹਿੰਦਾ, ਕਰਿਆਨੇ ਦੀ? ਮੈਂ ਕਿਹਾ, ਹਾਂ।
ਅੱਛਾ, ਵਾਲੀਆਂ ਖੋਲੀਆਂ?
ਹਾਂ, ਖੋਲ ਕੇ ਲੈ ਗਿਆ ਕੰਨ। ਉਹ ਤਾਂ ਪੋਤਾ ਹੀ ਮੇਰਾ ਮੂਹਰੇ ਮਿਲ ਗਿਆ ਕੁਦਰਤੀ, ਉਹ ਰੌਲਾ ਪਾਉਂਦੀ ਨੂੰ।
ਹੂੰ।
ਉਹ ਪੋਤੇ ਦੇ ਡਰਦੇ ਨੇ ਫਿਰ ਕੰਧ ਕੇ ਮਾਰਿਆ ਮੋਟਰਸਾਈਕਲ। ਉਹ ਮੋਟਰਸਾਈਕਲ ਖੜਾ।
ਇਹਦਾ ਮੋਟਰਸਾਈਕਲ ਹੈ?
ਉਹ ਖੜਾ ਇਹਦਾ ਖੁੰਝੇ ਪਰ ਆ ਕੇ ਆ ਕੰਧ ਨਾਲ ਨੱਕ ਮਰਾਇਆ ਆਪਣਾ।
ਨਹੀਂ ਤੇਰੇ
ਆ ਦਿਖਾ ਬੀਬੀ ਵਾਲੀਆਂ।
ਦੋਵੇਂ ਕੱਲੀਆਂ ਕੱਲੀਆਂ ਕਰ।
ਆ ਦੇਖ, ਕੰਨ ਪਾੜ ਕੇ ਲੈ ਕੇ ਗਿਆ।
ਕੰਨ ਪਾੜਤਾ ਬੀਬੀ ਦਾ। ਤੁਸੀਂ ਦੇਖ ਸਕਦੇ ਹੋ ਚਤਾਮਲੀ ਪਿੰਡ ਬਲੌਂਗੀ ਦਾ ਜੋ ਨੌਜਵਾਨ ਆ। ਕਿਆ ਨਾਮ ਆ ਤੇਰਾ ਭਾਈ?
ਜੇਲ੍ਹ ਤੇ ਆਇਆ ਜੱਗੂ ਜ਼ਮਾਨਤ ਪਰ।
ਜੇਲ੍ਹ ਤੇ ਆਇਆ ਜ਼ਮਾਨਤ ਪਾ ਹੈ। ਕਿਹੜਾ ਪਿੰਡ ਆ ਤੇਰਾ? ਉੱਪਰ ਤਾਂ ਚੱਕ ਕਰ। ਕਿਆ ਨਾਮ ਤੇਰਾ?
ਬੂਟ ਤਾਂ ਐ ਪਏ ਪਏ ਭੈਣ ਜਿਹੜਾ ਬੈਂਕ ਚ ਲੱਗਿਆ ਵਾ ਹੁੰਦਾ।
ਉੱਪਰ ਨੂੰ ਪੁੱਛਾਂਗਾ ਮਾਰੀ ਜਾਵੇ ਤੇ ਭੈਣ ਤੋਂ ਬਾਲੀਆਂ ਫੋੜੋ ਖੜਾਉ ਜਾਂਦੇ ਥੋੜਾ ਐ ਫੋਟੋ ਕਰਾ ਹੁਣ ਮਾਤ ਦਾ ਭੈਣ ਦੀ ਹਵਾ ਸਾਲਾ ਕੁੱਤਾ।
ਬਾਈ, ਕਿਆ ਕੰਮ ਕਰਦਾ?
ਕੰਮ ਤਾਂ ਸਵਿਗੀ ਕਰਦਾ ਜੀ।
ਹੈ?
ਸਵਿਗੀ ਚ।
ਹੈ? ਅੱਛਾ।
ਆਰਡਰ ਲੈਣਾ ਆਇਆ।
ਉਹ ਬਾਬੇ।
ਲੋ ਜੀ, ਆ ਮੋਟਰਸਾਈਕਲ ਆ, ਨੋਟ ਕਰਿਓ, ਨੰਬਰ ਵੀ ਨਹੀਂ ਹੈ। ਚੋਰ ਫੜਿਆ ਪਿੰਡ ਬਲ- ਚਤਾਮਲੀ, ਜੋ ਬੀਬੀ ਦੀਆਂ ਵਾਲੀਆਂ ਖੋ ਕੇ ਨੱਠਣ ਲੱਗਿਆ ਤਾਂ ਮੌਕੇ ਪਰ ਕਾਬੂ।